ਪੰਜਾਬ ਦੇ ਬਹੁਤ ਹੀ ਅਹਿਮ ਮੁੱਦਿਆਂ ਦੇ ਉੱਤੇ ਗੱਲ ਕਰਨੀ ਆ। ਸੋ ਮੇਰਾ ਵੀਰ, ਵੱਧ ਤੋਂ ਵੱਧ ਬੰਦੇ ਜੁੜਦੇ ਜਾਇਓ ਤੇ ਨਾਲ ਦੀ ਨਾਲ ਇਹ ਸਾਰੀ ਗੱਲਬਾਤ ਜਿਹੜੀ ਸਾਂਝੀ ਕਰਦੇ ਜਾਇਓ, ਤਾਂ ਕਿ ਹਰ ਪੰਜਾਬੀ ਤੱਕ ਇਹ ਗੱਲਬਾਤ ਪਹੁੰਚਣੀ ਚਾਹੀਦੀ ਆ, ਕਿਉਂਕਿ ਸਾਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਹੋ ਕੀ ਰਿਹਾ ਪੰਜਾਬ ਦੇ ਨਾਲ, ਤੇ ਅਸੀਂ ਚੁੱਪ ਚਪੀਤੇ ਆਪਣੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਆ, ਪਰ ਅੰਦਰ ਖਾਤੇ ਜਿਸ ਤਰ੍ਹਾਂ ਪੰਜਾਬ ਨੂੰ ਉਜਾੜਿਆ ਜਾ ਰਿਹਾ, ਬਰਬਾਦ ਕੀਤਾ ਜਾ ਰਿਹਾ, ਸਾਜ਼ਿਸ਼ਾਂ ਜਿਹੜੀਆਂ ਉਹ ਘੜੀਆਂ ਜਾ ਰਹੀਆਂ ਨੇ ਪੰਜਾਬ ਦੇ ਖਿਲਾਫ। ਆਪਾਂ ਉਹਨਾਂ ਮੁੱਦਿਆਂ ਤੇ ਗੱਲ ਕਰਨੀ ਹੈ। ਮੇਰਾ ਵੀਰ, ਜੁੜਦੇ ਜਾਇਓ, ਸਾਂਝਾ ਕਰਦੇ ਜਾਇਓ ਅੱਗੇ ਦੀ ਅੱਗੇ, ਤੇ ਅਖੀਰ ਤੱਕ ਇਹ ਸਾਰੀ ਗੱਲਬਾਤ ਜਿਹੜੀ ਉਹ ਜ਼ਰੂਰ ਸੁਣਿਓ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਿਆ, ਇਹ ਧਿਆਨ ਨਾਲ ਦੇਖਿਓ।
ਨਵਾਂਸ਼ਹਿਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਆਈਸੀਯੂ ਦੇ ਵਿੱਚ ਇੱਕ ਮਰੀਜ਼ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਵਾਲੇ ਆਰੋਪੀ ਨੂੰ ਨਵਾਂਸ਼ਹਿਰ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਆਰੋਪੀ ਦਾ ਨਾਮ ਰਾਜਾ ਕੁਮਾਰ ਯਾਦਵ ਹੈ, ਜੋ ਕਿ ਹਸਪਤਾਲ ਦੇ ਵਿੱਚ ਕੰਟੀਨ ਚਲਾਉਂਦਾ ਸੀ। ਪੁਲਿਸ ਨੇ ਇਸ ਨੂੰ ਅਦਾਲਤ 'ਚ ਪੇਸ਼ ਕਰਕੇ ਅੱਜ ਇਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਫੜਿਆ ਗਿਆ ਆਰੋਪੀ ਇਹ ਪ੍ਰਵਾਸੀ ਹੈ। ਇਸ ਦੇ ਉੱਪਰ ਪਰਚਾ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ ਇੱਕ ਨਰਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਦਰਜ ਕੀਤਾ ਹੈ। ਉਸ ਦੇ ਵੱਲੋਂ ਦੱਸਿਆ ਗਿਆ ਸੀ ਕਿ ਉਹ ਧਵਨ ਹਸਪੀਟਲ ਵਿਖੇ ਡਿਊਟੀ ਤੇ ਸੀ, ਜਿੱਥੇ ਇਹ ਨੌਜਵਾਨ ਦੇ ਵੱਲੋਂ ਇੱਕ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸੀ। ਅੱਜ ਧਵਨ ਹਸਪੀਟਲ ਦਾ ਪੱਖ ਜਾਣਨ ਦੇ ਲਈ ਜਦੋਂ ਧਵਨ ਹਸਪੀਟਲ ਪਹੁੰਚੇ ਤਾਂ ਉੱਥੇ ਮੌਕੇ ਦੇ ਉੱਤੇ ਡਾਕਟਰ ਨਹੀਂ ਮਿਲੇ। ਉਹਨਾਂ ਨੇ ਕਿਹਾ ਕਿ ਅੱਜ ਡਾਕਟਰ ਸਾਹਿਬ
ਹੁਸ਼ਿਆਰਪੁਰ ਦੀ ਘਟਨਾ, ਇੱਕ ਅਠਾਰਾਂ ਸਾਲ ਦੀ ਕੁੜੀ ਜਿਹੜੀ ਕਿਸੇ ਬਿਮਾਰੀ ਕਰਕੇ ਆਈਸੀਯੂ ਦੇ ਵਿੱਚ ਦਾਖਲ ਹੁੰਦੀ ਹੈ ਧਵਨ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ, ਤੇ ਰਾਤ ਨੂੰ ਤਿੰਨ ਵਜੇ ਉੱਥੇ ਕੰਟੀਨ ਤੇ ਕੰਮ ਕਰਨ ਵਾਲਾ ਜਿਹੜਾ ਸ਼ਖਸ ਆ, ਜਿਹੜਾ ਬੰਦਾ, ਉਹ ਰਾਤ ਨੂੰ ਜਾ ਕੇ ਉਸ ਕੁੜੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੌਕੇ ਤੇ ਉਹ ਕੁੜੀ ਰੌਲਾ ਪਾਉਂਦੀ ਆ, ਨਰਸਾਂ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਉੱਥੋਂ ਭੱਜ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਹੜਾ ਧਵਨ ਹਸਪਤਾਲ ਹੁਸ਼ਿਆਰਪੁਰ ਵਾਲਾ ਉਹਦਾ ਡਾਕਟਰ ਹੈ ਤੇ ਉਸ ਡਾਕਟਰ ਦੇ ਘਰ ਵਾਲੀ ਹੈ ਬੀਬੀ ਜਿਹੜੀ ਉਹ ਹਸਪਤਾਲ ਦੇ ਮਾਲਕ ਹੈ, ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਨਰਸਾਂ ਜਿਹੜੀਆਂ ਕੁੜੀਆਂ ਹੁੰਦੀਆਂ ਉਸ ਕੁੜੀ ਨੂੰ, ਉਸ ਬੱਚੀ ਨੂੰ ਕਹਿੰਦੀਆਂ ਨੇ ਕਿ ਤੂੰ ਇਹ ਸਾਰੀ ਗੱਲਬਾਤ ਆਪਣੇ ਪਰਿਵਾਰ ਨਾਲ ਸਾਂਝੀ ਕਰ, ਆਪਣੇ ਪਰਿਵਾਰ ਨੂੰ ਦੱਸ ਵੀ ਮੈਨੂੰ ਤਿੰਨ ਵਜੇ ਰਾਤ ਨੂੰ ਆ ਕੇ ਬੰਦਾ ਚੁੰਬੜਿਆ। ਤਾਂ ਉਸ ਤੋਂ ਬਾਅਦ ਡਾਕਟਰ ਜਿਹੜਾ ਹੁੰਦਾ, ਉਹਦੇ ਘਰ ਵਾਲੀ ਜਿਹੜੀ ਬੀਬੀ ਉੱਥੇ ਡਾਕਟਰ ਹੈ, ਉਹਦੇ ਵੱਲੋਂ ਉਹਨਾਂ ਕੁੜੀਆਂ ਨੂੰ ਝਿੜਕਿਆ ਜਾਂਦਾ, ਨਰਸਾਂ ਨੂੰ ਤਾੜਿਆ ਜਾਂਦਾ, ਘੂਰਿਆ ਜਾਂਦਾ ਵੀ ਤੁਸੀਂ ਇਹ ਗੱਲ ਕਿਉਂ ਕਰ ਰਹੀਆਂ। ਤੇ ਉਸ ਅਠਾਰਾਂ ਸਾਲ ਦੀ ਬੱਚੀ ਦਾ ਜਿਹੜਾ ਬਾਪ ਆ, ਉਹਦੇ ਬਾਰੇ ਪਤਾ ਲੱਗਿਆ ਕਿ ਉਹ ਪੰਜਾਬ ਪੁਲਿਸ 'ਚ ਹੈ। ਉਹ ਵੀ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਤੇ ਮੇਰੀ ਬਦਨਾਮੀ ਨਾ ਹੋ ਜੇ। ਇੱਕ ਪਾਸੇ ਆਪਾਂ ਉਮੀਦ ਰੱਖਦੇ ਹਾਂ, ਲੋਕ ਇਨਸਾਫ ਲਈ ਪੰਜਾਬ ਪੁਲਿਸ ਕੋਲ ਜਾਂਦੇ ਆ, ਤੇ ਇੱਕ ਬੰਦਾ ਆਪਦੀ ਬੱਚੀ ਨਾਲ ਘਟਨਾ ਵਾਪਰਨ ਦੇ ਬਾਵਜੂਦ ਵੀ ਚੁੱਪ ਹੋ ਜਾਂਦਾ ਹੈ। ਇਹ ਸਾਰੀ ਗੱਲਬਾਤ ਦੱਬ ਦਿੱਤੀ ਜਾਂਦੀ ਹੈ ਇੱਕ ਵਾਰੀ, ਪਰ ਉਸ ਤੋਂ ਬਾਅਦ ਪ੍ਰਵਿੰਦਰ ਸਿੰਘ ਕਿਤਨਾ ਜਿਹੜਾ ਇਸ ਮੁੱਦੇ ਨੂੰ ਉਠਾਉਂਦਾ ਤੇ ਉਹ ਇੱਕ ਐਸਐਸਪੀ ਨੂੰ ਮਿਲ ਕੇ ਦਰਖਾਸਤ ਦਿੰਦਾ, ਤੇ ਐਸਐਸਪੀ ਵੱਲੋਂ ਇਹ ਸਾਰਾ ਜਿਹੜਾ ਘਟਨਾ ਦਾ ਜਾਇਜ਼ਾ ਲੈ ਕੇ ਹਸਪਤਾਲ ਦੇ ਵਿੱਚ ਸਾਰੀ ਜਿਹੜੀ ਕਾਰਵਾਈ, ਇੱਕ ਵਾਰੀ ਹਸਪਤਾਲ ਵਾਲੇ ਮੰਨਦੇ ਨਹੀਂ, ਪਰ ਜਿਵੇਂ ਪੁਲਿਸ ਸਖਤੀ ਕਰਦੀ ਹੈ ਤਾਂ ਨਾਲ ਦੀ ਨਾਲ ਹਸਪਤਾਲ ਵਾਲੇ ਗੱਲ ਦੱਸ ਦਿੰਦੇ ਆ ਵੀ ਹਾਂ, ਆਈਸੀਯੂ ਦੇ ਵਿੱਚ ਆਹ ਘਟਨਾ ਹੋਈ ਆ। ਤੇ ਉਸ ਤੋਂ ਬਾਅਦ ਇਸ ਬੰਦਿਆਂ ਦੇ ਉੱਤੇ ਇੱਕ ਪਰਚਾ ਦਰਜ ਹੁੰਦਾ। ਚਲੋ, ਇਸ ਗੱਲੋਂ ਅਸੀਂ ਹੁਸ਼ਿਆਰਪੁਰ ਦੇ ਐਸਐਸਪੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹਨੇ ਇਹ ਨੋਟਿਸ ਲਿਆ ਤੇ ਉਹਨੇ ਇਹ ਜਿਹੜੀ ਕਾਰਵਾਈ ਇਹਨਾਂ ਬੰਦਿਆਂ ਦੇ ਉੱਤੇ ਕੀਤੀ ਆ। ਪਰ ਸਵਾਲ ਇਹ ਉੱਠਦਾ ਹੈ ਵੀ ਇਹ ਕਾਰਵਾਈ ਇਕੱਲੇ ਇਹਨਾਂ ਬੰਦਿਆਂ ਤੇ ਨਹੀਂ, ਇਹ ਬਰਾਬਰ ਦੇ ਦੋਸ਼ੀ ਉਹ ਹਸਪਤਾਲ ਦਾ ਡਾਕਟਰ, ਹਸਪਤਾਲ ਦਾ ਜਿਹੜਾ ਮਾਲਕ ਹੈ, ਉਹਦੇ ਘਰ ਵਾਲੀ, ਉਹ ਵੀ ਬਰਾਬਰ ਦੇ ਦੋਸ਼ੀ ਨੇ, ਕਿਉਂਕਿ ਉਹਨਾਂ ਨੇ ਇਸ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਤੇ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹੋ ਜਿਹੇ ਬੰਦੇ ਜਿਹੜੇ ਚੁੱਪ ਕਰ ਜਾਂਦੇ ਆ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਗੱਲਾਂ ਬਾਤਾਂ ਕਰਾ ਕੇ, ਕਿਉਂਕਿ ਆਮ ਹੀ ਮੇਰੇ ਕੋਲ ਇਹੋ ਜਿਹੀਆਂ ਗੱਲਾਂ ਬਾਤਾਂ ਆਉਂਦੀਆਂ ਰਹਿੰਦੀਆਂ ਨੇ। ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਭਜਾ ਕੇ ਲੈ ਜਾਂਦਾ ਤੇ ਉਹ ਵਿਆਹ ਕਰਾਉਣ ਲਈ ਕਚਹਿਰੀ 'ਚ ਬੈਠੇ ਹੁੰਦੇ ਆ, ਤੇ ਬਾਪ ਦਾ ਮੈਨੂੰ ਫੋਨ ਆਉਂਦਾ, ਕਹਿੰਦਾ ਜੀ ਕਚਹਿਰੀ 'ਚ ਬੈਠੇ ਆ। ਮੈਂ ਕਿਹਾ ਭਾਈ ਇੱਥੋਂ ਤੁਸੀਂ ਕੁੜੀ ਨੂੰ ਘਰੇ ਲੈ ਜਾਓ। ਕਹਿੰਦਾ ਬਾਈ ਕੁਝ ਹੁੰਦਾ ਤਾਂ ਨਹੀਂ। ਲੱਖ ਦੀ ਲਾਹਨਤ ਹੈ ਇਹੋ ਜਿਹੇ ਲੋਕਾਂ ਤੇ ਕਿ ਇੰਨਾ ਕੁਝ ਕਰਾ ਕੇ ਵੀ ਆਪਾਂ ਬਦਨਾਮੀ ਰਹਿ ਕੀ ਜਾਂਦਾ ਪਿੱਛੇ, ਆਪਾਂ ਚੁੱਪ ਕਰ ਜਾਂਦੇ ਹਾਂ।